ਲੋਕ ਸਭਾ ਚੋਣਾਂ ਦੇ ਨੋਮੀਨੇਸ਼ਨ ਫਾਈਲ ਕਰਨ ਨੂੰ ਲੈ ਕੇ ਮਿੰਨੀ ਸੈਕਟਰੀਏਟ ਦੇ 100 ਮੀਟਰ ਦੇ ਦਾਇਰੇ ਦੇ ਵਿੱਚ ਸੁਰੱਖਿਆ ਵਧਾਈ। ਡੀਐਸਪੀ 2 ਨੇ ਆਪਣੀ ਪੁਲਿਸ ਨੂੰ ਕੀਤਾ ਬਰੀਫ। ਤਿੰਨ ਗੱਡੀਆਂ ਤੋਂ ਜ਼ਿਆਦਾ ਗੱਡੀਆਂ ਨਹੀਂ ਆਉਣ ਦਿੱਤੀਆਂ ਜਾਣਗੀਆਂ ਮਿੰਨੀ ਸੈਕਟਰੀਏਟ ਦੇ ਅੰਦਰ। ਵੀਰਵਾਰ ਨੂੰ 2 ਵਜੇ ਦੇ ਲਗਭਗ ਡੀਐਸਪੀ 2 ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨੋਮੀਨੇਸ਼ਨ ਫਾਈਲ ਕਰਨ ਨੂੰ ਲੈ ਕੇ ਜਿੱਥੇ ਮਿੰਨੀ ਸੈਕਟਰੀਏਟ ਦੇ ਅੰਦਰ ਜਿਹੜੇ ਵੀ ਉਮੀਦਵਾਰ ਆਉਣਗੇ, ਉਹਨਾਂ ਦੇ ਨਾਲ ਤਿੰਨ ਗੱਡੀਆਂ ਤੋਂ ਜ਼ਿਆਦਾ ਗੱਡੀਆਂ ਮਿੰਨੀ ਸੈਕਟਰੀਏਟ ਦੇ ਅੰਦਰ ਦਾਖਲ ਨਹੀਂ ਹੋਣਗੀਆਂ। ਇਸ ਸੰਬੰਧੀ ਉਹਨਾਂ ਵੱਲੋਂ ਆਪਣੀ ਪੁਲਿਸ ਫੋਰਸ ਨੂੰ ਹਦਾਇਤਾਂ ਕੀਤੀਆਂ ਗਈਆਂ ਹਨ ਅਤੇ ਇਸੇ ਤਰ੍ਹਾਂ ਅੰਦਰ ਜਾ ਕੇ ਜਿਹੜਾ ਵਿਅਕਤੀ ਨੋਮੀਨੇਸ਼ਨ ਫਾਈਲ ਕਰਨ ਜਾਵੇਗਾ, ਜਿਹੜਾ ਉਮੀਦਵਾਰ ਜਾਵੇਗਾ, ਉਸ ਦੇ ਨਾਲ ਸਿਰਫ ਚਾਰ ਵਿਅਕਤੀ ਹੀ ਅੰਦਰ ਜਾ ਸਕਣਗੇ। ਇਹ ਸਾਰੀ ਜਾਣਕਾਰੀ ਡੀਐਸਪੀ 2 ਵੱਲੋਂ ਅੱਜ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ।
ਇਹ ਦੇਖੋ, ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਜੀ, ਜਦੋਂ ਵੀ ਨੋਮੀਨੇਸ਼ਨ ਭਰਨ ਕੋਈ ਕੈਂਡੀਡੇਟ ਆਉਂਦਾ ਹੈਗਾ ਤਾਂ ਜਿੱਦਾਂ ਅਸੀਂ ਇੱਕ 100 ਮੀਟਰ ਦੀ ਦੂਰੀ ਤੇ ਅਸੀਂ ਇੱਕ ਬੈਰੀਕੇਡ ਲਾਏ ਹਨ, ਤਾਂ 100 ਮੀਟਰ ਦੇ ਅੰਦਰ ਤਿੰਨ ਤੋਂ ਵੱਧ ਗੱਡੀਆਂ ਨਹੀਂ ਜਾ ਸਕਦੀਆਂ ਜੀ। ਸਾਡੀ ਉੱਥੇ ਫੋਰਸ ਲੱਗੀ, ਇਹੀ ਅਸੀਂ ਵਾਰੀ-ਵਾਰੀ ਬਰੀਫ ਕਰਦੇ ਹੈਗੇ ਆ। ਤੇ ਸੈਕੰਡਲੀ, ਜਦੋਂ ਇੱਥੋਂ ਗੱਡੀਆਂ ਮੰਨ ਲਓ ਤਿੰਨ ਅੰਦਰ ਚੱਲ ਜਾਂਦੀਆਂ, ਇਨਕਲੂਡਿੰਗ ਦੀ ਕੈਂਡੀਡੇਟ, ਤਾਂ ਜਿਹੜਾ ਨੋਮੀਨੇਸ਼ਨ ਰੂਮ ਹੈ, ਜਿੱਥੇ ਨੋਮੀਨੇਸ਼ਨ ਕਾਗਜ਼ ਭਰਨੇ ਆ, ਉੱਥੇ ਕੈਂਡੀਡੇਟ ਨੂੰ ਮਿਲਾ ਕੇ ਟੋਟਲ ਪੰਜ ਬੰਦੇ, ਇਨਕਲੂਡਿੰਗ ਕੈਂਡੀਡੇਟ, ਮਤਲਬ ਸਿਰਫ ਪੰਜ ਬੰਦੇ ਹੀ, ਕੈਂਡੀਡੇਟ ਦੇ ਨਾਲ ਚਾਰ ਬੰਦੇ ਹੋਰ ਆ ਜੋ ਬੇਸਿਕਲੀ ਅੰਦਰ ਜਾ ਸਕਦੇ ਨੇ ਆਪਣੀ ਨੋਮੀਨੇਸ਼ਨ ਫਾਈਲ ਕਰਨ ਵਾਸਤੇ।